ਸੀਨੀਅਰ ਕਾਂਗਰਸੀ ਆਗੂ ਦੇ ਉੱਤੇ ਗੋਲੀਆਂ ਚਲਾ ਦਿੱਤੀਆਂ ਗਈਆਂ ਨੇ ਤੇ ਇਸ ਵੇਲੇ ਦੀ ਬੇਹੱਦ ਵੱਡੀ ਅਪਡੇਟ ਸਾਂਝੀ ਕਰ ਰਹੇ ਹਾਂ। ਦੱਸਦੇ ਕਿ ਪੰਜਾਬ ਦੇ ਮੋਗਾ ਤੋਂ ਇਹ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਕਿ ਸੀਨੀਅਰ ਕਾਂਗਰਸੀ ਆਗੂ ਦੇ ਉੱਤੇ ਦੋ ਅਣਪਛਾਤੇ ਹਮਲਾਵਰਾਂ ਦੇ ਵੱਲੋਂ ਗੋਲੀ ਚਲਾ ਦਿੱਤੀ ਗਈ ਹੈ। ਤਾਂ ਸ਼ਰੇਆਮ ਦਿਨ ਦਿਹਾੜੇ ਦੋ ਹਮਲਾਵਰ ਉਹਨਾਂ ਦੇ ਘਰ ਦੇ ਵਿੱਚ ਦਾਖਲ ਹੋ ਕੇ ਉਹਨਾਂ ਦੇ ਉੱਤੇ ਗੋਲੀ ਚਲਾ ਦਿੰਦੇ ਨੇ ਤੇ ਇਸ ਸਮੇਂ ਉਹ ਹਸਪਤਾਲ ਦੇ ਵਿੱਚ ਭਰਤੀ ਨੇ, ਗੰਭੀਰ ਹਾਲਤ ਦੇ ਵਿੱਚ ਦੱਸੇ ਜਾ ਰਹੇ ਨੇ। ਤਾਂ ਦੱਸ ਦਈਏ ਕਿ ਪੰਜਾਬ ਦੇ ਵਿੱਚੋਂ ਇਹ ਵੱਡੀ ਖਬਰ ਸਾਹਮਣੇ ਆ ਰਹੀ, ਜਿੱਥੇ ਕਿ ਪੰਜਾਬ ਦੇ ਮੋਗਾ ਦੇ ਵਿੱਚ ਇੱਕ ਸੀਨੀਅਰ ਕਾਂਗਰਸੀ ਆਗੂ ਨੂੰ ਗੋਲੀ ਮਾਰ ਦਿੱਤੀ ਗਈ ਹੈ। ਤਾਂ ਇਸ ਸਮੇਂ ਉਹ ਜੋ ਕਿ ਹਸਪਤਾਲ ਦੇ ਵਿੱਚ ਐਡਮਿਟ ਨੇ। ਤਾਂ ਨਰਿੰਦਰਪਾਲ ਸਿੰਘ ਸਿੱਧੂ ਨੂੰ ਗੰਭੀਰ ਹਾਲਤ ਦੇ ਵਿੱਚ ਮੋਗਾ ਦੇ ਜੋ ਕਿ ਮੈਡੀਸਿਟੀ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਹੈ। ਤੇ ਮੋਗਾ ਕਾਂਗਰਸ ਦੇ ਆਗੂ ਧਰਮਪਾਲ ਸਿੰਘ ਨੇ ਕਿਹਾ ਹੈਗਾ ਕਿ ਨਰਿੰਦਰਪਾਲ ਪਿਛਲੇ ਛੇ ਮਹੀਨਿਆਂ ਤੋਂ ਪੁਲਿਸ ਦੇ ਕੋਲ ਸੁਰੱਖਿਆ ਦੀ ਗੁਹਾਰ ਲਗਾ ਰਿਹਾ ਸੀਗਾ, ਜਿਸ ਦੇ ਵਿੱਚ ਉਸ ਦੀ ਜਾਨ ਨੂੰ ਖਤਰਾ ਦੱਸਿਆ ਗਿਆ। ਹਾਲਾਂਕਿ ਅਧਿਕਾਰੀਆਂ ਨੇ ਕੰਨ ਨਹੀਂ ਖੋਲੇ। ਇਹ ਘਟਨਾ ਮੋਗਾ ਦੇ ਸ਼ਹੀਦ ਭਗਤ ਸਿੰਘ ਨਗਰ ਦੇ ਵਿੱਚ ਦੁਪਹਿਰ ਤਿੰਨ ਵਜੇ ਵਾਪਰੀ ਹੈ। ਦੱਸਦੇ ਕਿ ਜ਼ਖਮੀ ਸਾਬਕਾ ਕੌਂਸਲਰ ਨਰਿੰਦਰਪਾਲ ਸਿੰਘ ਸਿੱਧੂ ਨੇ ਪੁਲਿਸ ਨੂੰ ਦੱਸਿਆ ਹੈਗਾ ਕਿ ਉਹ ਆਪਣੇ ਘਰ ਦੇ ਅੰਦਰ ਪਾਰਕਿੰਗ ਦੇ ਵਿੱਚ ਆਪਣੇ ਪਰਿਵਾਰ ਦੇ ਨਾਲ ਬੈਠਾ ਸੀਗਾ, ਜਦੋਂ ਦੋ ਆਦਮੀ ਕੁਝ ਕੰਮ ਕਰਵਾਉਣ ਦੇ ਬਹਾਨੇ ਘਰ ਦੇ ਵਿੱਚ ਦਾਖਲ ਹੋਏ ਤਾਂ ਉਹਨਾਂ ਦੇ ਚਿਹਰੇ ਢੱਕੇ ਹੋਏ ਸੀਗੇ, ਯਾਨੀ ਕਿ ਮੂੰਹ ਦੇ ਉੱਤੇ ਮੂੰਹ ਜੋ ਕਿ ਕਪੜਾ ਬੰਨਿਆ ਹੋਇਆ ਸੀਗਾ। ਬਿਨਾਂ ਕੁਝ ਕਹੇ ਉਹਨਾਂ ਨੇ ਗੋਲੀਆਂ ਚਲਾ ਦਿੱਤੀਆਂ। ਇੱਕ ਗੋਲੀ ਉਸ ਦੀ ਲੱਤ ਦੇ ਵਿੱਚ ਅਤੇ ਇੱਕ ਉਸ ਦੇ ਮੋਢੇ ਦੇ ਵਿੱਚ ਲੱਗੀ ਹੈ। ਤਾਂ ਪੁਲਿਸ ਦੇ ਵੱਲੋਂ ਵੀ ਕੀ ਕੁਝ ਕਹਿਣਾ ਹੈਗਾ, ਉਹ ਵੀ ਤੁਹਾਨੂੰ ਇੱਕ ਵਾਰ ਜ਼ਰੂਰ ਸੁਣਾਉਂਦੇ ਹਾਂ।
ਅਸੀਂ ਤਾਂ ਘਰ ਬੈਠੇ ਆ, ਸਾਰਾ ਪਰਿਵਾਰ। ਦੋ ਜਣੇ ਆਏ ਆ ਅਨਨੋਨ, ਜਿਹਨਾਂ ਨੂੰ ਮੈਂ ਜਾਣਦਾ ਵੀ ਨਹੀਂਗਾ। ਆਮ ਤੌਰ ਤੇ ਅੱਗੇ ਵੀ ਕੋਈ ਘਰੇ ਕੰਮ ਧੰਦੇ ਕਰਾਉਣ ਵਾਸਤੇ ਆ ਜਾਂਦੇ ਆ। ਮੇਰੇ ਕੋਲ ਕੋਰੇ ਆ ਕੋਲੇ ਆ ਕੇ ਉਹਨਾਂ ਨੇ ਆਪਦੇ ਡੱਬਾ ਡੱਬ ਚ ਰਿਵਾਲਵਰ ਕੱਢੇ ਆ। ਮੇਰੇ ਤੇ ਦੋਨਾਂ ਇਹਨਾਂ ਨੇ ਤਿੰਨ ਤਿੰਨ ਫਾਇਰ ਕੀਤੇ ਆ।
ਕਾਹਦੇ ਉੱਪਰ ਸੀਗੇ ਜਦੋਂ ਆਏ ਨੇ?
ਅੰਦਰ ਘਰੇ ਤਾਂ ਤੁਰ ਕੇ ਆਏ ਆ ਅੰਦਰ। ਘਰ ਮੇਰਾ ਕਾਫੀ ਵੱਡਾ ਵਾ।
ਜੀ।
ਕਾਫੀ ਅੱਗੇ ਜਾ ਕੇ ਉਹ ਤੁਰ ਕੇ ਆਏ ਆ, ਗੇਟ ਚੋਂ ਤੁਰ ਕੇ ਆਏ ਆ।
ਕਿੱਥੇ ਰਹਿ ਤੁਹਾਡੀ?
ਸ਼ਹੀਦ ਭਗਤ ਸਿੰਘ ਨਗਰ ਚ।
ਕਿੰਨੇ ਕੁ ਵਜੇ ਦੀ ਘਟਨਾ ਹੈ?
ਤਕਰੀਬਨ ਢਾਈ ਕੁ ਵਜੇ ਦੀ ਗੱਲ।
ਕੀ ਕਹਿਣਾ ਚਾਹੋਗੇ ਪ੍ਰਸ਼ਾਸਨ ਨੂੰ, ਕੀ ਮੰਗ?
ਪ੍ਰਸ਼ਾਸਨ ਨੂੰ ਮੈਂ ਤਾਂ ਬੇਨਤੀ ਅੱਗੇ ਵੀ ਕੀਤੀ ਆ ਕਿ ਪਹਿਲਾਂ ਵੀ ਇਹਨਾਂ ਨੂੰ, ਸਰਕਾਰ ਨੂੰ ਡਾਊਟ ਸੀਗਾ, ਪ੍ਰਸ਼ਾਸਨ ਨੂੰ ਡਾਊਟ ਸੀਗਾ ਕਿ ਮੇਰੇ ਤੇ ਹਮਲਾ ਹੋਣਾ, ਤੇ ਇਹਨਾਂ ਨੇ ਦੋ ਮਹੀਨੇ ਮੇਰੇ ਤੇ ਗਰਦ ਲਾਈ ਰੱਖੀ ਆ। ਮੇਰਾ ਅਸਲਾ ਜਮਾ ਵਾ। ਮੈਂ ਐਸਐਸਪੀ ਨੂੰ ਘੱਟੋ ਘੱਟ ਪੰਜ ਵਾਰਾਂ ਮੈਂ ਬੇਨਤੀ ਕਰ ਚੁੱਕਾ ਕਿ ਮੈਨੂੰ ਅਸਲਾ ਮੇਰਾ ਰਿਲੀਜ਼ ਕਰਾਓ। ਮੈਂ ਕੇਸ ਤੋਂ ਵੀ ਬਰੀ ਹੋ ਚੁੱਕਾ ਵਾਂ, ਪਰ ਮੇਰਾ ਅਸਲਾ ਫੇਰ ਨਹੀਂ ਰਿਲੀਜ਼ ਕਰ ਰਹੇਗੇ, ਮੇਰਾ ਲਾਇਸੈਂਸ ਰੀਨਿਊ ਨਹੀਂ ਕਰ ਰਹੇਗੇ।
ਇਸ ਕਰਕੇ ਮੈਂ ਤਾਂ ਪ੍ਰਸ਼ਾਸਨ ਨੂੰ ਬੇਨਤੀ ਕੀਤਾ ਕਿ ਇਹ ਸਾਰਾ ਕੰਮ ਹੀ ਪ੍ਰਸ਼ਾਸਨ ਦੇ ਆਪ ਦੀ ਰਹਿਨੁਮਾਈ ਹੇਠ ਸਾਰਾ ਕੁਝ ਹੋ ਰਿਹਾ ਵਾ, ਜੋ ਕੰਟਰੋਲ ਹੀ ਕੋਈ ਨਹੀਂ ਕਰ ਰਹੇਗੇ। ਮੈਂ ਬਾਰ-ਬਾਰ ਬੇਨਤੀ ਕਰਨ ਦੇ ਬਾਵਜੂਦ ਵੀ ਕਿ ਮੇਰੇ ਤੇ ਹਮਲਾ ਹੋ ਸਕਦਾ ਵਾ, ਮੇਰੇ ਤੇ ਹਮਲਾ ਹੋ ਸਕਦਾ ਵਾ, ਕਿ ਜਿਹੜੇ ਵਿਰੋਧੀਆਂ ਵਿਰੋਧੀ ਧਿਰ ਦੇ ਆਗੂ ਜਿਹੜੇ ਬੰਦੇ ਆ, ਉਹ ਕੁਝ ਪੈਸੇ ਦੇ ਕੇ ਹੀ ਕਰਵਾ ਸਕਦੇ ਆ।
ਕਿੰਨੇ ਕੁ ਵਜੇ ਦੀ ਘਟਨਾ ਹੈ ਜੀ?
ਢਾਈ ਵਜੇ ਦੀ ਗੱਲ ਆ, ਦਿਨ ਦਿਹਾੜੇ। ਮੇਰਾ ਪੋਤਾ ਨਾਲ ਆ, ਬੇਟਾ ਮੇਰੇ ਨਾਲ ਆ, ਸਾਰਾ ਪਰਿਵਾਰ ਅਸੀਂ ਬਾਹਰ ਬੈਠੇ ਧੁੱਪੇ, ਤੇ ਬਿਲਕੁਲ ਆ ਕੇ ਬੇਝਿਜਕ ਆ ਕੇ ਤੇ ਉਹਨਾਂ ਨੇ ਆ ਕੇ ਗੋਲੀਆਂ ਚਲਾਤੀਆਂ।
ਕਿੰਨੇ ਫਾਇਰ ਹੋਏ ਨੇ ਤੁਹਾਡੇ ਤੇ ਕਿੱਥੇ ਲੱਗਿਆ ਤੁਹਾਡੇ?
ਮੇਰੇ ਤਿੰਨ ਫਾਇਰ ਲੱਗੇ ਉਹ ਲੱਗੇ ਆ, ਛੇ ਫਾਇਰ ਉਹਨਾਂ ਨੇ ਚਲਾਏ ਆ।
ਅੱਛਾ।
ਦੋ ਜਾਣੇ ਆ, ਇੱਕ ਮੇਰੀ ਪੱਗ 'ਚ ਲੱਗਾ, ਇੱਕ ਮੇਰੀ ਖੱਬੀ ਬਾਂਹ ਤੇ ਲੱਗਾ, ਇੱਕ ਪੱਟ ਤੇ ਲੱਗਾ।
ਦੋ ਦੇ ਵਿੱਚੋਂ ਤੁਸੀਂ ਕਿਸੇ ਨੂੰ ਪਛਾਣਦੇ ਹੋ ਜਾਂ ਪਛਾਣ ਸਕਦੇ ਹੋ?
ਉਹ ਮੈਂ ਜਦੋਂ ਸਾਹਮਣੇ ਆਏ, ਅਹ, ਸਿਆਣ ਸਕਦਾ ਕਿ ਉਹ ਸਾਡੇ ਮੋਗੇ ਸ਼ਹਿਰ ਦੇ ਨਹੀਂ ਲੱਗਦੇ ਗੇ।
ਕਿੱਦਾਂ ਸੀ, ਸਾਫੇ ਬੰਨੇ ਜਾਂ ਮਤਲਬ
ਸਾਫੇ ਬੰਨੇ ਸੀ ਦੋਨੇ, ਮੋਨੇ ਸੀ, ਦਾੜੀ ਅਹ, ਕੱਟੀ ਵੀ ਸੀਗੀ।
ਕੋਈ ਸਵਾਲ ਜਵਾਬ ਕੀਤਾ ਤੁਹਾਡੇ ਨਾਲ ਉਹਨਾਂ ਨੇ?
ਕੋਈ ਸਵਾਲ ਜਵਾਬ ਨਹੀਂ ਦਿੱਤਾ।
ਆਉਣ ਸਾਰ ਸਿੱਧਾ ਉਹਨਾਂ ਨੇ ਫਾਇਰ?
ਆਉਣ ਸਾਰ ਹੀ ਮੇਰੇ ਤੇ ਉਹਨਾਂ ਨੇ ਫਾਇਰਿੰਗ ਸ਼ੁਰੂ ਕਰ ਦਿੱਤੀ।
ਤੁਸੀਂ ਬਾਹਰ ਗਰਾਊਂਡ ਸੀਗੇ ਜਾਂ ਅੰਦਰ ਰੂਮ ਦੇ ਵਿੱਚ?
ਨਹੀਂ, ਬਾਹਰ ਬੈਠੇ ਸੀ, ਪਰ ਧੁੱਪੇ ਬੈਠੇ ਸੀ ਵਿਹੜੇ 'ਚ।
ਤੁਸੀਂ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ?
ਪ੍ਰਸ਼ਾਸਨ ਤੋਂ ਮੰਗ ਤੇ ਇਹੀ ਕਰਦੇ ਆ ਕਿ ਮੇਰਾ ਮੇਰਾ ਅਸਲਾ ਇੰਨੀ ਸਾਰ ਦਾ ਮੈਂ ਘੱਟੋ ਘੱਟ ਕਾਫੀ ਵਾਰਾਂ ਜਾ ਚੁੱਕੇ ਆ, ਧਰਮਪਾਲ ਸਿੰਘ ਵੀ ਆ ਚੁੱਕੇ ਵੀ ਮੇਰੇ ਨਾਲ, ਜਾ ਕੇ ਜਾ ਕੇ ਉਹਨਾਂ ਨੂੰ ਬੇਨਤੀ ਕਰ ਚੁੱਕੇ ਐਸਐਸਪੀ ਨੂੰ, ਐਸਪੀ ਸਾਹਿਬ ਨੂੰ ਵੀ ਕਿ ਮੈਨੂੰ ਅਸਲਾ ਮੇਰਾ ਰਿਲੀਜ਼ ਕਰਾਓ, ਪਰ ਇਹਨਾਂ ਦੀ ਸਿਹਤ ਤੇ ਕੋਈ ਅਸਰ ਨਹੀਂ ਹੋਇਆ। ਮੈਂ ਤਾਂ ਇਹੀ ਕਹੂੰਗਾ ਕਿ ਇਹਨਾਂ ਦਾ ਕੰਮ ਹੀ ਇਹ ਸਾਰਾ ਕੁਝ ਇਹਨਾਂ ਦਾ ਹੀ ਆ।
ਸਵਾਲ ਤੇ ਕੀ ਅਹ, ਸਰਕਾਰ ਤੇ ਕੀ ਸਵਾਲ ਕਰਦੇ?
ਸਰਕਾਰ ਦਾ ਤਾਂ ਕੰਟਰੋਲ ਹੀ ਕੋਈ ਨਹੀਂਗਾ। ਰੋਜ਼ ਨਿੱਤ ਦਿਹਾੜੇ ਕਤਲ ਹੁੰਦੇ ਆ, ਗਰਦ, ਕੋਈ ਸਮਝੋ ਨਹੀਂ, ਕੋਈ ਬਾਤ ਨਹੀਂ। ਰੋਜ਼ ਜੇ ਤੁਸੀਂ ਸਾਰੇ ਪੰਜਾਬ ਚ ਕਰ ਲਾ ਲਓ ਕਿ ਰੋਜ਼ ਤੇ ਮਤਲਬ ਪੰਜਾਹ ਕਤਲ ਹੋ ਰਹੇ ਰੋਜ਼ ਦੇ।
ਐਸਐਸਪੀ ਸਾਹਿਬ ਦੇ ਧਿਆਨ ਚ ਲਿਆਂਦਾ ਉਸ?
ਮੈਂ ਆਪ ਖੁਦ ਪੇਸ਼ ਹੋ ਕੇ ਕਿਹਾ ਕਿ ਮੈਨੂੰ ਅਸਲਾ, ਉਹਨਾਂ ਨੇ ਆਪ ਗਰਦ ਲਾਈ ਹੈ, ਮੇਰੇ ਘਰੇ ਦੋ ਮਹੀਨੇ ਗਰਦ ਲੱਗੀ ਰਹੀ ਹੈ, ਫਿਰ ਵੀ ਕੋਈ ਧਿਆਨ ਨਹੀਂ ਗਿਆ।
ਤੁਹਾਡੇ ਤੇ ਹੁਣ ਹਮਲਾ ਹੋਣ ਤੋਂ ਬਾਅਦ ਤੁਹਾਡੇ ਨਾਲ ਕੋਈ ਅਹ, ਪ੍ਰਸ਼ਾਸਨ ਦਾ ਅਧਿਕਾਰੀ ਆਇਆ ਤੁਹਾਡੇ?
ਕੋਈ ਨਹੀਂ ਆਇਆ ਹਜੇ ਤੱਕ ਮੇਰੇ ਕੋਲ।
ਦੇਖੋ ਜੀ, ਮੈਂ ਹੁਣੇ ਸਿੱਧੂ ਸਾਹਿਬ ਨੂੰ ਮਿਲ ਕੇ ਆਇਆ। ਉਹਨਾਂ ਦਾ ਸਿਹਤ ਦਾ ਹਾਲ ਚਾਲ ਪੁੱਛਣ ਲਈ ਮੈਂ ਮੈਨੂੰ ਜਦੋਂ ਪਤਾ ਲੱਗਿਆ, ਇਮੀਡੀਏਟਲੀ ਮੈਂ ਹਸਪਤਾਲ ਪਹੁੰਚਿਆ। ਨਾਲ ਹੀ ਨਾਲ ਸਾਡੇ ਪੰਜਾਬ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਨੂੰ ਪਤਾ ਲੱਗਿਆ, ਉਹਨਾਂ ਨੇ ਵੀ ਉਹਨਾਂ ਨਾਲ ਫੋਨ ਦੇ ਜ਼ਰੀਏ ਗੱਲਬਾਤ ਕੀਤੀ, ਸਿਹਤ ਦਾ ਹਾਲ ਚਾਲ ਪੁੱਛਿਆ, ਕਿਉਂਕਿ ਜੋ ਉਹਨਾਂ ਨੇ ਮੈਨੂੰ ਦੱਸਿਆ ਹੈ, ਕਿਉਂਕਿ ਉਹ ਕਹਿੰਦੇ ਸੀ ਮੈਂ ਤੇ ਮੇਰੀ ਪੂਰੀ ਫੈਮਿਲੀ ਘਰ ਵਿੱਚ ਬੈਠੇ ਸੀ, ਦੋ ਜਿਹੜੇ ਬੰਦੇ ਅਣਪਛਾਤੇ ਘਰੇ ਆ ਕੇ ਆਏ। ਕਹਿੰਦੇ ਮੈਂ ਸੋਚਿਆ ਵੀ ਕੋਈ ਕੰਮ ਕਰਾਉਣ ਵਾਲੇ ਬੰਦੇ ਹੋਣਗੇ, ਪਰ ਉਹਨਾਂ ਨੇ ਇੱਕਦਮ ਆਪਦੇ ਡੱਬ ਚੋਂ ਰਿਵਾਲਵਰ ਕੱਢੇ ਔਰ ਮੇਰੇ ਤੇ ਫਾਇਰਿੰਗ ਸ਼ੁਰੂ ਕਰਤੀ। ਜੋ ਕਹਿੰਦੇ ਤਿੰਨ ਫਾਇਰ ਮੇਰੇ ਵੱਲ ਉਹਨਾਂ ਨੇ ਕੀਤੇ, ਇੱਕ ਫਾਇਰ ਮੇਰੇ ਮੋਢੇ 'ਚ ਲੱਗਿਆ, ਦੂਜਾ ਮੇਰੀ ਜਿਹੜੀ ਲੱਤ 'ਚ ਲੱਗਿਆ, ਇੱਕ ਮੇਰੇ ਜਿਹੜਾ ਸਿਰ ਵੱਲ ਉਹਨਾਂ ਨੇ ਫਾਇਰ ਕੀਤਾ ਸੀ ਉਹ ਮੇਰੀ ਪੱਗ 'ਚ ਲੱਗਿਆ। ਸੋ ਉਹ ਤੋਂ ਬਾਅਦ ਉਹ ਅਸੀਂ ਸਾਰੀ ਫੈਮਿਲੀ ਘਰੇ ਹੋਣ ਕਰਕੇ ਅਸੀਂ ਇੱਕਦਮ ਉਹਨਾਂ ਨੂੰ ਜਿਹੜਾ ਆਪਦਾ ਚਾਰਾਜੋਰੀ ਕੀਤੀ, ਫਿਰ ਉਹ ਉੱਥੋਂ ਭੱਜ ਗਏ ਆ, ਪਰ ਬਚਾਅ ਹੋ ਗਿਆ। ਪਰਮਾਤਮਾ ਨੇ ਬੜੀ ਨਹੀਂ, ਹਲੇ ਉਹ ਕਹਿੰਦੇ ਮੈਂ ਪਛਾਣਿਆ ਤਾਂ ਨਹੀਂ ਉਹਨਾਂ ਨੂੰ ਵੀ ਕੌਣ ਸੀ, ਪਰ ਕਹਿੰਦੇ ਮੈਂ ਤਾਂ ਇਸ ਭੁਲੇਖੇ ਸੀ ਵੀ ਕੋਈ ਕੰਮ ਕਰਾਉਣ ਵਾਲੇ।
ਗੋਲੀਆਂ ਤਿੰਨ ਲੱਗੀਆਂ, ਅ, ਦੋ, ਇੱਕ ਤਾਂ ਮੋਢੇ ਤੇ ਸਰ, ਕਿੱਥੇ ਕਿੱਥੇ ਲੱਗੀਆਂ?
ਇੱਕ ਮੋਢੇ 'ਚ ਲੱਗੀ ਹੈ ਜੀ, ਇੱਕ ਉਹਨਾਂ ਦੀ ਲੱਤ 'ਚ ਲੱਗੀ ਹੈ, ਇੱਕ ਉਹ ਕਹਿੰਦੇ ਜਿਹੜੇ ਮੇਰੇ ਸਿਰ ਵੱਲ ਫਾਇਰ ਕੀਤਾ ਉਹ ਮੇਰੇ ਪੱਗ 'ਚ ਲੱਗੀ।
ਹਾਲਤ ਕਿੱਦਾਂ ਆ, ਕਿੱਦਾਂ ਦੀ?
ਹਾਲਤ ਠੀਕ ਆ ਜੀ, ਸਟੇਬਲ ਨੇ। ਸੋ ਬੜੀ ਜਿਹੜੀ ਮੰਦਭਾਗੀ ਘਟਨਾ ਇਹ, ਇਦਾਂ ਜਿਹੜਾ ਅੱਜ ਪੰਜਾਬ ਸਰਕਾਰ ਦੇ ਵੱਲ ਫਿਰ ਇੱਕ ਤਰ੍ਹਾਂ ਨਾਲ ਉਂਗਲ ਉੱਠਦੀ ਹੈ, ਕਿਉਂਕਿ ਜਿਹੜੇ ਪੰਜਾਬ ਦੇ ਵਿੱਚ ਕਾਂਗਰਸ ਪਹਿਲੇ ਦਿਨੋਂ ਹੀ ਇਹ ਗੱਲ ਕਹਿ ਰਹੀ ਹੈ ਕਿ ਲਾਅ ਐਂਡ ਆਰਡਰ ਦਾ ਬਹੁਤ ਮਾੜਾ ਹਾਲ ਆ, ਉਹਦਾ ਇੱਕ ਜਿਹੜਾ ਸਬੂਤ ਆ ਉਸ ਗੱਲ ਦਾ ਕਿ ਦਿਨ ਬ ਦਿਨ ਇੱਦਾਂ ਦੀਆਂ ਘਟਨਾਵਾਂ ਜਿਹੜੀਆਂ ਹੁੰਦੀਆਂ ਤੇ ਸਾਡੇ ਪੰਜਾਬ ਸਰਕਾਰ ਨੇ ਇਸ ਤਰ੍ਹਾਂ ਦਾ ਕੋਈ ਕੰਟਰੋਲ ਨਹੀਂ ਕੀਤਾ। ਇਹ ਗੱਲ ਕਿਤੇ ਰੋਕੇ, ਰੋਜ਼ ਨਾ ਕਿਤੇ ਨਾ ਕਿਤੇ ਰੋਜ਼ ਨਵੀਂ ਵਾਰਦਾਤ ਹੁੰਦੀ। ਸੋ ਬਹੁਤ ਹੀ ਨਿੰਦਣਯੋਗ ਇਹ ਘਟਨਾ। ਮੈਂ ਇਸ ਗੱਲ ਦੀ ਸਮੁੱਚੀ ਕਾਂਗਰਸ ਵੱਲੋਂ, ਸਾਡੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਵੱਲੋਂ ਔਰ ਜ਼ਿਲ੍ਹਾ ਕਾਂਗਰਸ ਵੱਲੋਂ ਇਸ ਦੀ ਬਹੁਤ ਬਖੂਬੀ ਨਿੰਦਿਆ ਕਰਦਾ।
ਸ਼ਹੀਦ ਭਗਤ ਸਿੰਘ ਨਗਰ 'ਚ ਸਾਨੂੰ ਕੰਪਲੇਂਟ ਆਈ ਸੀ ਵੀ ਜਿਹੜੇ ਸਾਬਕਾ ਐਮਸੀ ਨੇ ਨਰਿੰਦਰਪਾਲ ਸਿੰਘ ਸਿੱਧੂ, ਇਹਨਾਂ ਦੇ ਘਰੇ ਜਿਹੜੀ ਫਾਇਰਿੰਗ ਹੋਈ ਹੈ। ਉਸ ਦੇ ਚੱਲਦਿਆਂ ਜਦੋਂ ਅਸੀਂ ਆਏ ਇੱਥੇ ਮੌਕੇ ਤੇ ਕੈਮਰੇ ਵਗੈਰਾ ਚੈੱਕ ਕਰ ਰਹੇ ਹਾਂ, ਸੀਸੀਟੀਵੀ ਵਗੈਰਾ ਸਾਰੇ ਦੇਖ ਰਹੇ ਨੇ, ਤਾਂ ਪਤਾ ਲੱਗਿਆ ਵੀ ਦੋ ਅਣਪਛਾਤੇ ਵਿਅਕਤੀ ਸੀ ਜਿਨ੍ਹਾਂ ਨੇ ਫਾਇਰਿੰਗ ਕੀਤੀ ਹੈ। ਤੇ ਇਹ ਜਿਹੜਾ ਜੋ ਸਟੇਟ ਇਹਨਾਂ ਦੇ ਦੋ ਫਾਇਰ ਜਿਹੜੇ ਹੈਗੇ ਲੱਗੇ ਹੈ, ਇੱਕ ਇੱਕ ਤਾਂ ਸ਼ੋਲਡਰ ਦੇ ਕੋਲ, ਇੱਕ ਇੱਕ ਲੱਤ ਕੋਲ।
ਸਰ, ਕਿੰਨੀਆਂ ਗੋਲੀਆਂ ਲੱਗੀਆਂ ਉਹਨਾਂ ਦੇ?
ਤੇ ਸ਼ੁਰੂਆਤੀ ਪਤਾ ਲੱਗਾ ਜੀ ਕਾਹਦੇ ਤੇ ਆਏ ਸੀ?
ਇਹ ਹਾਂ ਹਾਂਜੀ, ਇਸ ਬਾਰੇ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ। ਇਹ ਮਾਮਲਾ ਜਿਹੜਾ ਪ੍ਰਾਈਮਾ ਫੇਸੀ ਹੈਗਾ, ਇਹ ਇਹ ਪਰਸਨਲ ਐਨਮਿਟੀ ਦਾ ਲੱਗਦਾ। ਬਾਕੀ ਜੋ ਅਕੋਰਡਿੰਗ ਟੂ ਸਟੇਟਮੈਂਟ ਜੋ ਲਿਖਾਉਣਗੇ ਸਟੇਟਮੈਂਟ, ਉਸ ਅਕੋਰਡਿੰਗ ਅਸੀਂ ਕਾਰਵਾਈ ਕਰਾਂਗੇ।
ਸਰ, ਸੀਸੀਟੀਵੀ ਚੈੱਕ ਕੀਤੀ ਹੋਣੀ ਉਹਦੇ 'ਚ ਮੂੰਹ ਉਹਦੇ 'ਚ ਮੂੰਹ ਵਗੈਰਾ ਬੰਨੇ ਹੋਏ ਕਿ ਵੈਸੇ ਸਿੱਧੀ?
ਹਾਂਜੀ ਹਾਂਜੀ ਸੀਸੀਟੀਵੀ ਵਗੈਰਾ ਸਾਰੇ ਚੈੱਕ ਕਰ ਰਹੇ ਹਾਂ। ਹਾਂਜੀ, ਮੂੰਹ ਵਗੈਰਾ ਬੰਨੇ ਹੋਏ ਹੈ।
ਸਰ, ਪੈਦਲ ਆਏ ਸੀ ਜੀ?
ਇਹ ਇਹ ਅਸੀਂ ਹਾਂਜੀ ਅਸੀਂ ਕੈਮਰੇ ਵੇਖ ਰਹੇ ਹਾਂ, ਉਸ 'ਚ ਜਿਹੜੀ ਹੈਗੀ ਹੈ ਫਰਦਰ ਡਿਟੇਲ ਤੁਹਾਨੂੰ ਜਾਣਕਾਰੀ ਇਸ 'ਚ ਦੇਵਾਂਗੇ। ਤੇ ਇਹ ਜਿਹੜਾ ਮਾਮਲਾ ਅ, ਇਹੀ ਲੱਗਦਾ ਵੀ ਕੋਈ ਇਹਨਾਂ ਦੀ ਆਪਸ ਵਿੱਚ ਕੋਈ ਪਰਸਨਲ ਰੰਜਿਸ਼ ਵਗੈਰਾ ਲੱਗਦੀ ਹੈ ਤੇ ਕੋਈ ਦੂਸਰਾ ਐਂਗਲ ਨਹੀਂ ਇਹਦੇ ਵਿੱਚ ਹੈਗਾ।
ਸਰ, ਇਹਨਾਂ ਦੇ ਪਹਿਲਾਂ ਵੀ ਕਰੀਬ ਚਾਰ ਸਾਲ ਪਹਿਲਾਂ ਜਦੋਂ ਐਮਸੀ ਦੇ ਇਲੈਕਸ਼ਨ ਹੋਏ ਸੀਗੇ, ਉਦੋਂ ਵੀ ਇਨਸੀਡੈਂਟ ਹੋਇਆ ਸੀ, ਉਹਦੇ ਨਾਲ ਰਿਲੇਟਡ ਹੈ ਜਾਂ ਅਲੱਗ ਟਾਈਪ ਤੋਂ ਹੈ?
ਹਾਂਜੀ। ਨਹੀਂ, ਹਜੇ ਦੇਖੋ ਇ- ਇਸ ਬਾਰੇ ਅਸੀਂ ਪੜਤਾਲ ਕਰ ਰਹੇ ਹਾਂ ਵੀ ਇਹ ਜਿਹੜਾ ਪਹਿਲਾਂ ਪਹਿਲੇ ਨਜ਼ਰੀਏ ਜਿਹੜਾ ਹੈਗਾ ਇਹ ਇਹ ਰੰਜਿਸ਼ ਦਾ ਸੀ ਰੰਜਿਸ਼ ਮਾਮਲਾ ਲੱਗ ਰਿਹਾ। ਬਾਕੀ ਜਿਹੜਾ ਸਟੇਟਮੈਂਟ ਲਿਖਾਉਣਗੇ ਉਸ ਅਕੋਰਡਿੰਗ ਕਾਰਵਾਈ ਕਰਾਂਗੇ।
ਸਰ, ਪਤਾ ਲੱਗਾ ਵੀ ਕਿ ਕਿੰਨੇ ਫਾਇਰ ਹੋਏ?
ਇਹ ਹਜੇ ਦੇਖ ਰਹੇ ਹਾਂ, ਅਸੀਂ ਚੈੱਕ ਕਰ ਰਹੇ ਹਾਂ।